ਹਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹਲਾ 3 ਜਾ ਮਨ ਹਟਿ ਕਿਨੈ ਨ ਪਾਇਓ ਸੰਤھ ਕੇ ਕਰਮ ਕਮਾਈ ਮਨ ਹਟ ਭੇਗ ਕਰ ਭਰਮ ਦੇ ਦੁੱਖ ਪਾਇਆ ਦੂਜੇ ਭਾਈ ਮਨ ਹਟ ਤਿਨੈ ਨਾ ਪਾਇਓ ਸਭ ਥਕੇ ਕਰਮ ਕਮਾਏ ਮਨ ਹਟ ਭੇਖ ਕਰ ਭਗਵ ਦੇ ਦੁੱਖ ਪਾਇਆ ਦੂਜੇ ਭਾਈ ਰਤ ਸਿਦ ਸਭ ਮੋਹ ਹੈ ਨਾਮੁ ਉਸ ਮਨ ਆਈ ਗੁਰ ਸੇਵਾ ਤੇ ਮਨ ਨਿਰਮਲ ਹੋਵੇ ਅਗਿਆਨ ਹਨੇਰਾ ਜਾਏ ਨਾਮ ਰਤਨ ਘਰ ਪ੍ਰਗਟ ਹੋਆ ਨਾਨਕ ਸਹਿਜ ਸਮਾਏ ਮਹਲਾ 4 ਸ਼ਬਦ ਸਾਜਨ ਸੁਨਾ ਬਿੱਕਾ ਬੋਲਣਾ ਨਿਤਨਿਤ ਹੋਏ ਖਾਰ ਨਾਮਕ ਕਿਰਤ ਪਇ ਤਮਾਉਣਾ ਕੋਈ ਨ ਮੇਟਣ ਹਰ ਪੌੜੀ ਧਨ ਧਨ ਸਤਿਗੁਰੂ ਸਤਿਗੁਰੂ ਹਮਾਰਾ ਜੇਤ ਜਦ ਮੇਲੇ ਹਮ ਕੋ ਸ਼ਾਂਤਿ ਆਈ ਧੰ ਧੰ ਸਤਿਪੁਰਖ ਸਤਿਗੁਰੂ ਹਮਾਰਾ ਜਿਤ ਮਿਲਿਆ ਹਮ ਹਰ ਭਗਤ ਪੁਣਾਈ ਧੰ ਧੰ ਹਰ ਭਗਤ ਸਤਿਗੁਰੂ ਹਮਾਰਾ ਜਿਸ ਕੀ ਸੇਵਾ ਤੇ ਹਮ ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ ਜਿਨ ਵੈਰੀ ਮਿੱਤਰ ਹਮਕ ਸੰਗ ਸੰਬੰਧ ਦਿੱਸੇ ਲਖਾਈ ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ ਧੰਨ ਹਰ ਗਿਆਨੀ ਸਤਿਗੁਰੂ ਰਮਾਰਾ ਜਿਨ ਵੈਰੀ ਮਿੱਤਰ ਹਮਕਾ ਸਭ ਸਮੁਦ੍ਰਿਸ਼ਟ ਦਿਖਾਈ ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ ਜਿਨ ਹਰਨਾਮ ਸਿਉ ਹਮਾਰੀ ਪ੍ਰੀਤ ਬਣਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ